ਭਾਰਤੀ ਅਮਰੀਕੀ ਵਿਸ਼ਲੇਸ਼ਕ ਅਤੇ ਦੱਖਣੀ ਏਸ਼ੀਆ ਨੀਤੀ ਦੇ ਲੰਬੇ ਸਮੇਂ ਤੋਂ ਸਲਾਹਕਾਰ ਐਸ਼ਲੇ ਟੈਲਸ ਨੂੰ ਅਮਰੀਕਾ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਤੇ ਸ਼੍ਰੇਣੀਬੱਧ ਦਸਤਾਵੇਜ਼ ਰੱਖਣ ਅਤੇ ਚੀਨੀ ਅਧਿਕਾਰੀਆਂ ਨਾਲ ਮੁਲਾਕਾਤ ਕਰਨ ਦਾ ਦੋਸ਼ ਹੈ। ਅਦਾਲਤੀ ਦਸਤਾਵੇਜ਼ਾਂ ਅਨੁਸਾਰ 64 ਸਾਲਾ ਟੈਲਿਸ ਤੇ ਗੈਰ ਕਾਨੂੰਨੀ ਤੌਰ ਤੇ ਰਾਸ਼ਟਰੀ ਸੁਰੱਖਿਆ ਜਾਣਕਾਰੀ ਰੱਖਣ ਦਾ ਦੋਸ਼ ਹੈ। ਜੇਕਰ ਉਹ ਦੋਸ਼ੀ ਪਾਏ ਜਾਂਦੇ ਹਨ ਤੇ ਉਹਨਾਂ ਨੂੰ 10 ਸਾਲ ਤੱਕ ਦੀ ਸਜ਼ਾ ਤੇ $250,000 ਦਾ ਜੁਰਮਾਨਾ ਹੋ ਸਕਦਾ ਹੈ। ਅਮਰੀਕੀ ਨਿਆਂ ਵਿਭਾਗ ਨੇ ਰਿਪੋਰਟ ਜਾਰੀ ਕੀਤੀ ਹੈ ਕਿ ਟੈਲਸ ਦੇ ਵਰਜੀਨੀਆ ਸਥਿਤ ਘਰ ਤੋਂ ਹਜ਼ਾਰਾਂ ਪੰਨਿਆਂ ਦੇ ਸਿਖਰਲੇ ਗੁਪਤ ਅਤੇ ਗੁਪਤ ਦਸਤਾਵੇਜ਼ ਬਰਾਮਦ ਕੀਤੇ ਗਏ ਹਨ। ਇਹ ਦਸਤਾਵੇਜ਼ ਉਸਦੇ ਵੀਏਨਾ ਘਰ ਦੇ ਵਿੱਚ ਸਟੋਰ ਕੀਤੇ ਗਏ ਸਨ। ਟੈਲਸ ਨੂੰ ਪਿਛਲੇ ਹਫ਼ਤੇ ਗ੍ਰਿਫਤਾਰ ਕੀਤਾ ਗਿਆ ਸੀ ਤੇ ਸੋਮਵਾਰ ਨੂੰ ਰਸਮੀ ਤੌਰ ਤੇ ਦੋਸ਼ ਲਗਾਇਆ ਗਿਆ ਸੀ। FBI report ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਹ ਵਿਦੇਸ਼ ਵਿਭਾਗ ਦੇ ਇੱਕ ਅਦਾਇਗੀ ਰਹਿਤ ਸਲਾਹਕਾਰ ਅਤੇ ਪੈਂਟਾਗਨ ਦੇ ਨੈਟ ਅਸੈਸਮੈਂਟ ਦਫ਼ਤਰ ਲਈ ਇੱਕ ਠੇਕੇਦਾਰ ਵਜੋਂ ਕੰਮ ਕਰ ਰਿਹਾ ਸੀ। Ashley Tellis Carnegie Endowment for International Peace ਵਿੱਚ ਇੱਕ ਸੀਨੀਅਰ ਫੈਲੋ ਵੀ ਹੈ। ਉਹ 2001 ਵਿੱਚ ਅਮਰੀਕੀ ਸਰਕਾਰ ਵਿੱਚ ਸ਼ਾਮਲ ਹੋਏ ਤੇ ਭਾਰਤ ਅਤੇ ਦੱਖਣੀ ਏਸ਼ੀਆ ਨੀਤੀ ਦੇ ਰਿਪਬਲਿਕਨ ਅਤੇ ਡੈਮੋਕ੍ਰੈਟਿਕ ਦੋਵਾਂ ਪ੍ਰਸ਼ਾਸਨਾਂ ਨੂੰ ਸਲਾਹ ਦਿੱਤੀ। ਮੁੰਬਈ ਵਿੱਚ ਜਨਮੇ ਅਤੇ ਸੇਂਟ ਜੇਵੀਅਰਸ ਕਾਲਜ ਤੋਂ ਪੜ੍ਹੇ। ਉਹਨਾਂ ਬਾਅਦ ਵਿੱਚ ਯੂਨੀਵਰਸਿਟੀ ਤੋਂ ਰਾਜਨੀਤੀ ਸ਼ਾਸਤਰ ਦੇ ਵਿੱਚ ਐਮਏ ਤੇ ਪੀਐਚਡੀ ਕੀਤੀ। ਸਾਲਾਂ ਤੋਂ ਹੀ ਉਹਨਾਂ ਨੂੰ ਅਮਰੀਕਾ ਭਾਰਤ ਚੀਨ ਨੀਤੀ ਦੇ ਸਭ ਤੋਂ ਪ੍ਰਭਾਵਸ਼ਾਲੀ ਵਿਸ਼ੇਸ਼ਕਾਂ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ। ਅਦਾਲਤੀ ਰਿਕਾਰਡਾਂ ਅਨੁਸਾਰ ਸਤੰਬਰ ਅਤੇ ਅਕਤੂਬਰ 2025 ਵਿੱਚ ਟੈਲਿਸ ਨੇ ਰੱਖਿਆ ਅਤੇ ਵਿਦੇਸ਼ ਵਿਭਾਗ ਦੀਆਂ ਇਮਾਰਤਾਂ ਤੋਂ ਗੁਪਤ ਦਸਤਾਵੇਜ਼ ਹਟਾਏ, ਛਾਪੇ ਅਤੇ ਘਰ ਲਿਆਏ। ਨਿਗਰਾਨੀ ਫੁਟੇਜ ਵਿੱਚ ਉਹਨਾਂ ਨੂੰ ਇੱਕ ਚਮੜੇ ਦੇ ਬਰੀਫਕੇਸ ਨਾਲ ਇਮਾਰਤ ਛੱਡਦੇ ਹੋਏ ਦਿਖਾਇਆ ਗਿਆ। ਜਦੋਂ FBI ਨੇ 11 ਅਕਤੂਬਰ ਨੂੰ ਇੱਕ ਸਰਚ ਵਾਰੰਟ ਦੇ ਤਹਿਤ ਉਸ ਦੇ ਘਰ ਛਾਪਾ ਮਾਰਿਆ ਤੇ ਕਈ ਥਾਵਾਂ ਤੋਂ ਗੁਪਤ ਫਾਈਲਾਂ ਬਰਾਮਦ ਕੀਤੀਆਂ ਗਈਆਂ, ਜਿਸ ਵਿੱਚ ਇੱਕ ਤਾਲਾਬੰਦ ਫਾਈਲਿੰਗ ਕੈਬਨਿਟ, ਇੱਕ ਬੇਸਮੈਂਟ ਦਫ਼ਤਰ ਦੀ ਮੇਜ਼ ਅਤੇ ਇੱਕ ਸਟੋਰੇਜ ਰੂਮ ਵਿੱਚ ਕਾਲੇ ਕੂੜੇ ਦੇ ਬੈਗ ਸ਼ਾਮਲ ਸਨ। FBI ਅਨੁਸਾਰ ਟੈਲਸ ਕੋਲ ਇੱਕ ਚੋਟੀ ਦੀ ਗੁਪਤ ਸੁਰੱਖਿਅਤ ਕਲੀਅਰੈਂਸ ਸੀ ਅਤੇ ਉਸ ਕੋਲ ਸੰਵੇਦਨਸ਼ੀਲ ਡੱਬਿਆਂ ਵਾਲੀ ਜਾਣਕਾਰੀ ਤੱਕ ਪਹੁੰਚ ਸੀ। ਮਾਮਲਾ ਉਦੋਂ ਹੋਰ ਵੀ ਗੁੰਝਲਦਾਰ ਹੋ ਗਿਆ ਜਦੋਂ ਜਾਂਚ ਵਿੱਚ ਖੁਲਾਸਾ ਹੋਇਆ ਕਿ ਟੈਲਸ ਪਿਛਲੇ ਕੁਝ ਸਾਲਾਂ ਵਿੱਚ ਚੀਨੀ ਅਧਿਕਾਰੀਆਂ ਨਾਲ ਕਈ ਵਾਰ ਮਿਲਿਆ ਸੀ। FBI ਦਾ ਦਾਅਵਾ ਹੈ ਕਿ 15 ਸਤੰਬਰ 2025 ਨੂੰ ਟੈਲਸ ਨੇ ਵਰਜੀਨੀਆ ਦੇ ਫੇਅਰਫੈਕਸ ਵਿੱਚ ਇੱਕ ਰੈਸਟੋਰੈਂਟ ਵਿੱਚ ਚੀਨੀ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ। ਉਸ ਨੂੰ ਇੱਕ ਮਨੀਲਾ ਲਿਫਾਫੇ ਦੇ ਨਾਲ ਦਾਖਲ ਹੁੰਦੇ ਤੇ ਬਿਨਾਂ ਲਿਫਾਫੇ ਦੇ ਜਾਂਦਿਆਂ ਦੇਖਿਆ ਗਿਆ। ਇਸੇ ਤਰ੍ਹਾਂ ਅਪ੍ਰੈਲ 2023 ਦੀ ਜੇ ਗੱਲ ਕਰਦੇ ਹਾਂ ਤੇ ਇਸ ਦੇ ਵਿੱਚ ਵਾਸ਼ਿੰਗਟਨ ਡੀਸੀ ਦੇ ਇੱਕ ਉਪਨਗਰ ਵਿੱਚ ਇੱਕ ਡਿਨਰ ਮੀਟਿੰਗ ਦੌਰਾਨ ਰਾਹਗੀਰਾਂ ਨੇ ਟੈਲਸ ਅਤੇ ਚੀਨੀ ਪ੍ਰਤੀਨਿਧੀਆਂ ਨੂੰ ਈਰਾਨ ਚੀਨ ਸੰਬੰਧਾਂ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਟੈਕਨੋਲੋਜੀ ਬਾਰੇ ਚਰਚਾ ਕਰਦੇ ਸੁਣਿਆ। ਦਸਤਾਵੇਜ਼ਾਂ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ 2 ਸਤੰਬਰ ਨੂੰ ਟੈਲਸ ਨੂੰ ਚੀਨੀ ਅਧਿਕਾਰੀਆਂ ਤੋਂ ਇੱਕ ਗਿਫਟ ਬੈਗ ਵੀ ਮਿਲਿਆ ਸੀ।